ਕੱਲ੍ਹ ਦਾ ਸੋਸ਼ਲ ਮੀਡੀਆ ਤੇ ਇੱਕ ਮੀਮ ਬਹੁਤ ਵਾਇਰਲ ਹੋ ਰਿਹਾ ਕਿ U-TURN ਵਾਲੀ ਸਰਕਾਰ, ਇਹ ਕੀ ਮਿੱਥ ਆ ਜੀ ਕਿ U-TURN ਵਾਲੀ ਕਿੱਥੇ ਹੋ ਗਈ ਸਰਕਾਰ ਇਹ?
ਦੇਖੋ, U-TURN ਵਾਲੀ ਸਰਕਾਰ ਇਹ ਕਿਵੇਂ ਆ?
ਜੀ।
ਮੁੱਖ ਮੰਤਰੀ ਭਗਵੰਤ ਮਾਨ ਨੇ ਮੈਨੂੰ ਲੱਗਦਾ ਕਿ ਆ ਮਾਘੀ ਕਾਨਫਰੰਸ ਸੀ, ਉਹ ਬਿਆਨ ਦਿੱਤਾ ਸੀ ਕਿ ਇੱਕ ਸੌ ਉਣਹੱਤਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜੇ ਪਾਵਨ ਸਰੂਪ ਹੈ, ਉਹ ਬੰਗਿਆਂ ਦੇ ਇੱਕ ਡੇਰੇ ਦੇ ਵਿੱਚੋਂ ਮਿਲੇ ਆ, ਇੱਕ ਧਾਰਮਿਕ ਸਥਾਨ ਤੋਂ ਮਿਲੇ ਆ।
ਹਾਂਜੀ। ਸਰੂਪ ਨੇ ਜੀ। ਜੀ।
ਉਹ ਧਾਰਮਿਕ ਸਥਾਨ ਕਿਹੜਾ ਸੀਗਾ?
ਜੀ।
ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦਾ ਉਹ ਧਾਰਮਿਕ ਸਥਾਨ ਆ ਜੀ, ਬੰਗਿਆਂ ਦੇ ਕੋਲ।
ਜੀ, ਬੰਗਿਆਂ ਦੇ ਕੋਲ ਜੀ। ਜੀ।
ਦੁਆਬੇ ਦੇ ਵਿੱਚ ਬਹੁਤ ਜ਼ਿਆਦਾ ਮਾਨਤਾ ਉਸ ਧਾਰਮਿਕ ਅਸਥਾਨ ਦੀ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਉਹ ਸ਼ਰਧਾਲੂ ਆ ਉਸ ਅਸਥਾਨ ਦੇ ਨਾਲ ਜੁੜੇ ਹੋਏ ਨੇ।
ਜੀ। ਹੂੰ।
ਤੇ ਮੁੱਖ ਮੰਤਰੀ ਨੇ ਬਿਆਨ ਤਾਂ ਦੇ ਦਿੱਤਾ, ਕਹਿੰਦਾ ਜੀ ਤੀਹਾਂ ਦਾ ਰਿਕਾਰਡ ਦੇ ਸਕੇ ਆ ਜੀ, ਇੱਕ ਸੌ ਉਨਤਾਲੀਆਂ ਦਾ ਰਿਕਾਰਡ ਹੈ ਜਿਹੜਾ ਉਹ ਨਹੀਂ ਦੇ ਸਕੇ।
ਹੂੰ। ਨਹੀਂ ਦੇ ਸਕੇ।
ਤਾਂ ਉਸ ਤੋਂ ਬਾਅਦ ਵਿਰੋਧ ਹੈ ਜਿਹੜਾ ਦੁਆਬੇ ਭਰ ਦੇ ਵਿੱਚ, ਪੰਜਾਬ ਭਰ ਦੇ ਵਿੱਚ ਕਿੱਦਾਂ ਖਿੱਲੀ ਉੱਡਣੀ ਸ਼ੁਰੂ ਹੋ ਗਈ ਨਾ ਝਾੜੂ ਵਾਲਿਆਂ ਦੀ, ਵਿੱਚ ਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਖਾਸ ਕਰ।
ਹੂੰ। ਹੂੰ।
ਉਸ ਤੋਂ ਬਾਅਦ ਜਿਹੜੇ ਬੰਗਿਆਂ ਤੋਂ ਵਿਧਾਇਕ ਨੇ ਡਾਕਟਰ ਸੁੱਖੀ, ਉਹ ਅਸਤੀਫਾ ਦੇ ਜਾਂਦੇ ਨੇ ਆਪਣੇ cabinet ਰੈਂਕ ਤੋਂ, ਤੇ ਵੇਅਰ ਹਾਊਸ ਤੇ ਜਿਹੜੇ ਉਹ ਚੇਅਰਮੈਨ ਹੁੰਦੇ ਨੇ ਉਸ ਅਹੁਦੇ ਤੋਂ ਅਸਤੀਫਾ ਦੇ ਜਾਂਦੇ ਨੇ।
ਜੀ। ਹੂੰ, cabinet ਮਿਨਿਸਟਰ ਤੋਂ। ਜੀ।
ਤਾਂ ਉਸ ਤੋਂ ਬਾਅਦ ਫਿਰ ਬੀਤੇ ਕੱਲ੍ਹ ਸਾਡੇ ਪੰਜਾਬ ਦੇ ਐਫ ਐਮ ਫਾਈਨਾਂਸ ਮਿਨਿਸਟਰ ਉੱਥੇ ਹਰਪਾਲ ਸਿੰਘ ਚੀਮਾ ਪਹੁੰਚਦੇ ਨੇ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਪਹੁੰਚਦੇ ਨੇ, ਇਹ ਜਿਹੜੇ ਸੰਸਦ ਨੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਮਾਲਵਿੰਦਰ ਸਿੰਘ ਕੰਗ ਉਹ ਪਹੁੰਚਦੇ ਨੇ, ਤਾਂ ਉਹਨਾਂ ਦੇ ਨਾਲ ਇੱਕ ਹੋਰ ਕੋਈ ਆਗੂ ਪਹੁੰਚਦਾ।
ਜੀ। ਸਿੰਘ ਚੀਮਾ। ਜੀ। ਹੂੰ।
ਬੰਦ ਕਮਰਾ ਮੀਟਿੰਗ ਹੁੰਦੀ ਹੈ ਤੇ ਬਿਆ ਬਾਹਰ ਆ ਕੇ ਕਹਿ ਦਿੰਦੇ ਨੇ ਜੀ ਇਹ ਹਰਪਾਲ ਚੀਮਾ ਦਾ ਬਿਆਨ ਆ ਮੀਡੀਆ ਨੂੰ ਕਿ ਮਿਸ ਕਮਿਊਨੀਕੇਸ਼ਨ ਗੈਪ ਹੋ ਗਿਆ ਸੀਗਾ ਤੇ ਇਸ ਕਰਕੇ ਜਿਹੜਾ ਉਹ ਭੁਲੇਖਾ ਲੱਗ ਗਿਆ।
ਹੂੰ। ਹੂੰ। ਫਿਰ ਲੋਕ ਵਿਸ਼ਵਾਸ ਕਿੱਥੇ ਕਰਨ ਜੀ?
ਇਹਨਾਂ ਨੂੰ ਹਰ ਵਾਰੀ ਹੁੰਦਾ ਹੀ ਮਿਸ ਕਮਿਊਨੀਕੇਸ਼ਨ ਗੈਪ ਆ ਜੀ, ਹਰ ਵਾਰ ਇਹ U-TURN ਸਰਕਾਰ ਆ, ਇਹ ਯੂ ਟਰਨਾਂ ਵਾਲੀ ਸਰਕਾਰ ਬਣ ਕੇ ਰਹਿ ਗਈ ਆ।
ਹਾਂ, ਹਰ ਵਾਰ। ਹੂੰ। ਹੂੰ।
ਤੇ ਜਿੱਦਾਂ ਇਹ ਜਿੰਨੀ ਤੁਹਾਨੂੰ ਮੈਂ ਦੱਸਿਆ ਨਾ, ਜਿੰਨੀ ਵੱਡੀ ਇਹ ਲੀਡ ਇਹਨਾਂ ਦੇ ਹਿੱਸੇ ਆਈ ਸੀ, ਬਾਨਵੇਂ ਜਿੱਤੇ ਸੀਗੇ, ਹੁਣ ਤਾਂ ਪਚਾਨਵੇਂ ਛਿਆਨਵੇਂ ਆ ਇਹ, ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਇੱਥੇ ਵੀ ਇਹਨਾਂ ਦਾ U-TURN ਇੱਦਾਂ ਹੀ ਹੋਣਾ ਵਾ।
ਹੂੰ। ਜੀ। ਹੂੰ, ਤੁਸੀਂ ਇਹ ਦੇਖੋ, ਵੀ ਆਈ ਪੀ ਕਲਚਰ ਖਤਮ ਕਰਨ ਦੀ ਗੱਲਾਂ ਕਰਦੇ ਸੀਗੇ, ਕੱਲ੍ਹ ਵੀ ਆਈ ਪੀ ਕਲਚਰ ਤਾਂ ਉੱਥੇ ਡੇਰੇ 'ਚ ਵੀ ਦੇਖਣ ਨੂੰ ਮਿਲ ਰਿਹਾ ਸੀਗਾ, ਆਮ ਲੋਕ ਗੱਡੀਆਂ ਪਿੱਛੇ ਪਾ ਗਏ।
ਆ ਜਿਹੜੇ ਆਮ ਲੋਕ ਆ ਉਹਨਾਂ ਦੀਆਂ ਗੱਡੀਆਂ ਜਾਣ ਨਹੀਂ ਦਿੱਤੀਆਂ ਤੇ ਆਪਣੀਆਂ ਇਹਨਾਂ ਦੀਆਂ ਸਾਰੀਆਂ ਦੀਆਂ ਗੱਡੀਆਂ ਅੰਦਰ ਸੀਗੀਆਂ।
ਜੀ ਜੀ। ਅੰਦਰ ਸੀਗੀਆਂ।
ਮਤਲਬ ਕਿ ਇਹ ਜਿੰਨਾ ਸਾਨੂੰ ਇਹਨਾਂ ਤੇ ਵਿਸ਼ਵਾਸ ਸੀਗਾ ਨਾ, ਇਹ ਉਹ ਤੋਂ ਉਲਟ ਉਨਾ ਹੀ ਨਖਿੱਧ ਨਿਕਲੇ ਆ ਜੀ ਇਹ।
ਉਤੋਂ ਉਲਟ ਹੋ ਗਿਆ ਜੀ।
ਮਤਲਬ ਕਿ U-TURN ਵਾਲੀ ਸਰਕਾਰ ਇਹ ਹਰ ਚੀਜ਼ ਤੇ ਇਹਨਾਂ ਦਾ ਨਾਮ ਹੀ ਹੁਣ ਲੋਕ ਅੱਜ ਸੋਸ਼ਲ ਮੀਡੀਆ ਸਾਰਾ ਭਰਿਆ ਪਿਆ ਜੀ ਕਿ ਭਾਈ ਇਹ U-TURN ਹੁੰਦਾ ਕੀ ਆ, ਸਾਨੂੰ ਵੀ ਸਮਝਾ ਦਿਓ, U-TURN ਦੀ ਫੁੱਲ ਡੈਫੀਨੇਸ਼ਨ ਕੀ ਹੁੰਦੀ ਸਾਨੂੰ ਵੀ ਸਮਝਾ ਦਿਓ।
ਬਿਲਕੁਲ ਜੀ। ਹੂੰ। ਜੀ।
ਥੱਲੇ ਲੋਕ ਕਮੈਂਟ ਕਰਦੇ ਆ ਕਿ ਭਾਈ aam adami party ਵਾਲਿਆਂ ਨੂੰ ਦੇਖੀ ਜਾਓ, ਤੁਹਾਨੂੰ U-TURN ਸਮਝ ਆ ਜਾਣਾ।
ਜੀ।
ਇਸ ਤਰ੍ਹਾਂ ਦੇ ਇਹਨਾਂ ਦੇ ਹਾਲਾਤ ਆ। ਗੱਲ ਮੈਂ ਇੱਥੇ ਇਹ ਕਹਿਣਾ ਚਾਹੁੰਦਾ, ਜਿਹੜੀ ਇੱਕ ਬੇਹੱਦ ਇੱਕ ਅਹਿਮ ਸਵਾਲ ਵੀ ਹੈ, ਅਹਿਮ ਜਵਾਬ ਵੀ ਹੈ ਤੇ ਅਹਿਮ ਟੋਪਿਕ ਵੀ ਆ ਤੇ ਸੈਂਸਿਟਿਵ ਵੀ ਆ।
ਹੂੰ। ਹੂੰ। ਹੂੰ।
ਮੁੱਖ ਮੰਤਰੀ ਨੇ ਗੁੰਮਰਾਹ ਕਰਤਾ ਸਾਰੇ ਪੰਜਾਬ ਨੂੰ ਕਿ ਉੱਥੋਂ ਮਿਲੇ ਆ।
ਬਿਲਕੁਲ।
ਆਪਾਂ ਨਹੀਂ ਕਹਿ ਰਹੇ, ਹੁਣ ਇਹੀ ਕਹਿ ਰਹੇ ਨੇ ਕਿ ਮਿਸਕਮਿਊਨੀਕੇਸ਼ਨ ਗੈਪ ਹੋ ਗਿਆ।
ਹੂੰ। ਮਿਸਕਮਿਊਨੀਕੇਸ਼ਨ ਹੋਇਆ।
ਭਾਜੀ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਉੱਥੇ ਜੁੜੀ ਹੋਆ, ਜੇ ਉੱਥੇ ਖੁਦਾ ਨਾ ਖਾਸਤਾ ਸੰਗਤ ਇਕੱਠੀ ਹੋ ਜਾਂਦੀ, ਕੋਈ ਉਹ ਰੋਸ ਪ੍ਰਦਰਸ਼ਨ ਕਰ ਦਿੰਦੇ, ਕੋਈ ਦੰਗਾ ਫਸਾਦ ਹੋ ਜਾਂਦਾ, ਤਾਂ ਫਿਰ ਉਹਦੇ ਲਈ ਜ਼ਿੰਮੇਵਾਰ ਕੌਣ ਹੋਣਾ ਹੈਗਾ?
ਹੂੰ। ਜੀ। ਜੀ। ਇਹ ਜ਼ਿੰਮੇਵਾਰੀ ਲੈਂਦੇ ਜੀ।
ਫਿਰ ਇਹਦੇ ਲਈ ਮੈਂ ਤਾਂ ਕਹਿੰਦਾ ਕਿ ਜਾਂ ਤਾਂ ਪਰਚਾ ਮੁੱਖ ਮੰਤਰੀ ਭਗਵੰਤ ਮਾਨ ਤੇ ਦਿਓ, ਜਾਂ ਫਿਰ ਜਿਹੜਾ ਐਸ I T ਮੁਖੀ ਆ ਉਹਦੇ ਤੇ ਪਰਚਾ ਦਿਓ।
ਮੈਂ ਤਾਂ ਹੂੰ। ਹੂੰ।
ਕਿਉਂਕਿ ਦੂਜੇ ਪਾਸੇ ਜਿਹੜੇ ਅਸਥਾਨ ਦੇ ਪ੍ਰਬੰਧਕ ਨੇ ਰਾਜਾ ਸਾਹਿਬ ਜੀ ਦੇ, ਤਾਂ ਉਹ ਕਹਿੰਦੇ ਐਸ I T ਸਾਨੂੰ ਕਲੀਅਰ ਕਲੀਨ ਚਿੱਟ ਦੇ ਗਈ ਤੇ ਇਹ ਕਹਿੰਦੇ ਕਿ ਤੁਹਾਡੇ mla ਅਸੀਂ ਪਰਚਾ ਦੇ ਦਿੱਤਾ।
ਜੀ। ਜੀ। ਕਲੀਅਰ ਚਿੱਟ ਦੇ ਗਈ। ਪਰ ਜਿਹਦੇ ਪਰਚਾ ਕਿਤੇ ਹੋਇਆ, ਉਹ ਵਿੱਚ ਇਹ ਵੀ ਕਹਿੰਦੇ ਸੀ ਕਿ ਬੰਗਿਆਂ ਵਾਲੇ ਤਾਂ ਪਰਚਾ ਕੀਤਾ ਨਹੀਂ, ਨਾ ਉਹ ਨਵਾਂ ਸ਼ਹਿਰ ਵਾਲੇ ਥਾਣੇ ਨੇ ਕੀਤਾ, ਪਰਚਾ ਕਿਹਨੇ ਕੀਤਾ?
ਇਹੀ ਤਾਂ ਅਜੇ ਤੱਕ ਇਹੀ ਅਜੇ ਤੱਕ ਕਲੀਅਰ ਨਹੀਂ ਹੋ ਸਕਿਆ, ਇਹੀ ਨਹੀਂ ਕਲੀਅਰ ਹੋ ਸਕਿਆ, ਕਿਉਂਕਿ ਐਸ I T ਤਾਂ ਉਹਨਾਂ ਦੀ ਡੇਰੇ dharmik ਸਥਾਨ ਜਿਹੜਾ ਸ਼੍ਰੀ ਰਾਜਾ ਸਾਹਿਬ ਜੀ, ਉਹਨਾਂ ਦੀ ਅੱਜ ਵੀ ਪ੍ਰੈਸ ਕਾਨਫਰੰਸ ਆ ਤੇ ਉਹ ਹੁਣ ਚੱਲ ਵੀ ਰਹੀ ਆ।
ਜੀ। ਕਲੀਨ ਚਿੱਟ ਦੇ ਗਈ। ਜੀ। ਅੱਛਾ ਜੀ।
ਮੈਂ ਅਜੇ ਦੇਖੀ ਨਹੀਂ ਕਿਉਂਕਿ ਆਪਾਂ ਸ਼ੂਟ ਕਰਨਾ ਸੀ ਪ੍ਰੋਗਰਾਮ, ਤਾਂ ਅਬ ਤੋਂ ਬਾਅਦ ਮੈਂ ਦੇਖਦਾ ਵਾਂ।
ਜੀ ਜੀ।
ਉਹ ਕੁਛ ਵੀ ਨਹੀਂ ਪਤਾ ਲੱਗਦਾ ਜੀ।
ਜੀ। ਹੂੰ।
ਮਤਲਬ ਕਿ ਫਿਰ ਲੋਕਾਂ ਨੂੰ ਗੁੰਮਰਾਹ ਕਰਨ ਲਈ ਆਪਾਂ ਕਸੂਰਵਾਰ ਕਿਹਨੂੰ ਮੰਨੀਏ?
ਗੁਰਮਰਾਹ।
ਮੁੱਖ ਮੰਤਰੀ ਭਗਵੰਤ ਮਾਨ ਨੂੰ ਮੰਨੀਏ ਜਾਂ ਆਪਾਂ ਜਿਹੜੇ ਅਫਸਰ ਐਸ I T ਦੇ ਉਹਨਾਂ ਨੂੰ ਮੰਨੀਏ?
ਜੀ। ਜੀ।
ਇਹ ਤਾਂ ਹੁਣ ਪਰਚਾ ਵੀ ਹੋਣਾ ਚਾਹੀਦਾ ਕਿਸੇ ਨਾ ਕਿਸੇ ਤੇ, ਇਹਨਾਂ ਤੇ ਵੀ।
ਜੀ ਬਿਲਕੁਲ।
ਆਮ ਲੋਕਾਂ ਦੇ ਤਾਂ ਕਹਿ ਦਿੰਦੇ ਕਿ ਗੁੰਮਰਾਹ ਕੀਤਾ ਇਹਨਾਂ ਨਾਲ, ਦੰਗੇ ਫਸਾਦ ਭੜਕ ਸਕਦੇ ਸੀ, ਪਰਚਾ ਮਿੰਟ 'ਚ police ਦੇ ਦਿੰਦੀ ਆ, ਤੇ ਹੁਣ ਵੀ ਦੇਣ ਪਰਚਾ।
ਜੀ।
ਮੈਂ ਤਾਂ ਕਹਿੰਦਾ ਕਿ ਇਹ ਤਾਂ ਮਾਣਯੋਗ ਅਦਾਲਤਾਂ ਨੂੰ ਜਾਂ ਗਵਰਨਰ ਸਾਹਿਬ ਨੂੰ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ, ਉਹਨਾਂ ਨੂੰ ਕੋਈ ਆਪਣੇ ਪੱਧਰ ਤੇ ਹੁਕਮ ਕਰਨੇ ਚਾਹੀਦੇ ਕਿ ਇਹਨਾਂ ਨੂੰ ਨਕੇਲ ਕੱਸੀ ਜਾਵੇ ਜੀ।
ਜੀ ਬਿਲਕੁਲ। ਜੀ। ਜੀ। ਜੀ ਬਿਲਕੁਲ ਜੀ।